ਹੁਣ anandpur sahib ਨੂੰ ਘੇਰਾ ਪਿਆ। ਮੰਨ ਲਓ ਜੇ ਚਾਰ ਮਹੀਨਿਆਂ ਦਾ ਵੀ ਰਾਸ਼ਨ ਅੰਦਰ ਹੋਏਗਾ, ਬਾਕੀ ਦੇ ਤਿੰਨ ਮਹੀਨੇ ਕੀ ਕੀਤਾ ਹੋਣਾ? ਚਲੋ ਇਹ ਵੀ ਮੰਨ ਲਓ ਵੀ ਛੇ ਮਹੀਨਿਆਂ ਦਾ ਰਾਸ਼ਨ ਹੋਵੇ, ਇੰਨਾ ਹੈ ਨਹੀਂ ਸੀ, ਚਲੋ ਮੰਨ ਲਓ ਵੀ ਛੇ ਮਹੀਨਿਆਂ ਦਾ ਰਾਸ਼ਨ ਹੋਵੇ, ਬਾਕੀ ਦਾ ਜਿਹੜਾ ਇੱਕ ਮਹੀਨਾ ਹੈ ਉਹਦੇ 'ਚ ਕੀ ਕੀਤਾ ਹੋਣਾ? ਦਿਨ ਤੇ ਭੁੱਖਿਆਂ ਦਾ ਇੱਕ ਕੱਢਣਾ ਬੜਾ ਔਖਾ ਹੋ ਜਾਂਦਾ ਹੈ। ਇੱਕ ਦਿਨ ਦੀ ਗੱਲ ਛੱਡੋ, ਇੱਕ ਡੰਗ ਪ੍ਰਸ਼ਾਦਾ ਨਾ ਨਾ ਮਿਲੇ ਘਰਾਂ 'ਚ ਕਲੇਸ਼ ਹੋ ਜਾਂਦੇ ਨੇ, ਟਾਈਮ ਨਾਲ ਪ੍ਰਸ਼ਾਦਾ ਨਹੀਂ ਦਿੱਤਾ। ਧੰਨ ਨੇ ਗੁਰੂ ਜੀ ਨੂੰ ਪਿਆਰ ਕਰਨ ਵਾਲੇ, ਧੰਨ ਹੈ ਉਹ ਸੂਰਮੇ ਯੋਧੇ ਵੀਰ ਭੈਣਾਂ ਜਿਹੜੇ anandpur sahib ਦੇ ਕਿਲੇ ਵਿੱਚ ਬੈਠੇ ਨੇ। ਭੁੱਖਣ ਭਾਣੇ ਇੱਕੋ ਗੱਲ ਕਹਿੰਦੇ ਨੇ, ਏ ਭੇ ਦਾਤ ਤੇਰੀ ਦਾਤਾਰ। ਤੇਰੀ ਦਾਤ ਹੈ, ਕਿਹੜੀ ਦਾਤ? ਕੇਤਿਆਂ ਦੁੱਖ ਭੂਖ ਸਦ ਮਾਰ, ਏ ਭੇ ਦਾਤ ਤੇਰੀ ਦਾਤਾਰ। ਫਿਰ ਕੀ ਹੋਇਆ, ਭੁੱਖ ਮਿਲ ਰਹੀ ਹੈ ਵੀ ਤੇ ਦਾਤ ਹੈ ਨਾ। ਹੁਣ ਇਧਰਲੇ ਪਾਸੇ ਫੌਜ ਦੇ ਵਿੱਚ ਬਗਾਵਤ ਫੈਲਣੀ ਸ਼ੁਰੂ ਹੋ ਗਈ, ਬਿਮਾਰੀ ਫੈਲਣ ਲੱਗ ਗਈ। ਬਿਮਾਰੀ ਦੇ ਕਾਰਨ ਬਗਾਵਤ ਹੋਣ ਲੱਗੀ ਤੇ ਇਹਨਾਂ ਨੂੰ ਡਰ ਪੈ ਗਿਆ ਵੀ ਕਿਤੇ ਸਾਰੀ ਫੌਜ ਹੀ ਬਗਾਵਤ ਨਾ ਕਰ ਦੇਵੇ, ਕਿਉਂਕਿ ਪਹਾੜੀ ਇਲਾਕਾ ਹੈ, ਮੀਂਹ ਪੈ ਰਹੇ ਨੇ। ਜਦੋਂ ਬਿਮਾਰੀ ਫੈਲਣ ਲੱਗੀ, ਫੌਜ ਬਿਮਾਰ ਹੋਣ ਲੱਗ ਗਈ ਤੇ ਫੌਜੀ ਛੱਡ ਕੇ ਭੱਜਣ ਲੱਗ ਗਏ। ਹੁਣ ਇਹ ਕਹਿੰਦੇ ਵੀ ਕੀ ਕੀਤਾ ਜਾਵੇ, ਇੰਨੇ ਮਹੀਨਿਆਂ ਤੋਂ ਬੈਠੇ ਹਾਂ, ਜੇ ਇਦਾਂ ਹੀ ਚਲੇ ਗਏ ਔਰੰਗਜ਼ੇਬ ਨੂੰ ਕੀ ਜਵਾਬ ਦੇਵਾਂਗੇ। ਹੁਣ ਇਹਨਾਂ ਨੇ ਪਲੈਨਿੰਗ ਬਣਾਈ ਵੀ ਆਪਾਂ ਜਾ ਕੇ ਸੌਹਾਂ ਖਾ ਲੈਂਦੇ ਹਾਂ। ਇਹ ਧਾਰਮਿਕ ਗੁਰੂ ਨੇ, ਧਰਮ ਦਾ ਗਿਆਨ ਦਿੰਦੇ ਨੇ, ਤੇ ਜੇ ਆਪਾਂ ਆਪਣੇ ਧਰਮ ਦੀਆਂ ਸੌਹਾਂ ਖਾਵਾਂਗੇ ਨਾ, ਇਹਨਾਂ ਨੇ ਮੰਨ ਜਾਣਾ ਹੈ। ਹੁਣ ਸੌਹਾਂ ਖਾਣ ਦੇ ਲਈ ਪਹਾੜੀ ਰਾਜਿਆਂ ਨੇ ਆਟੇ ਦੀ ਗਊ ਬਣਾਈ ਆ, ਗਾਂ ਬਣਾਈ ਆ ਆਟੇ ਦੀ, ਤੇ ਜਿਹੜੇ ਮੁਗਲ ਨੇ ਉਹ ਕੁਰਾਨ ਸ਼ਰੀਫ ਲੈ ਕੇ ਆਏ ਨੇ। ਸੋਚ ਕੇ ਆਏ ਨੇ ਵੀ ਝੂਠੀਆਂ ਹੀ ਸੌਹਾਂ ਖਾਣੀਆਂ ਨੇ, ਝੂਠੀਆਂ ਕਸਮਾਂ ਖਾਣੀਆਂ। ਵੇਖੋ ਰਾਜਨੀਤੀ ਕਿੱਦਾਂ ਦੀ ਚੀਜ਼ ਹੈ। ਮਨੁੱਖ ਆਪਣੇ ਸਵਾਰਥ ਲਈ ਨਾ ਆਪਣੇ ਇਸ਼ਟ ਦੀਆਂ ਝੂਠੀਆਂ ਕਸਮਾਂ ਖਾ ਜਾਂਦਾ ਹੈ, ਝੂਠੀਆਂ ਸੌਹਾਂ ਖਾ ਜਾਂਦਾ ਹੈ। ਅਧਾਰਮਿਕ ਗ੍ਰੰਥ ਜੋ ਪਵਿੱਤਰ ਮੰਨਿਆ ਜਾਂਦਾ ਹੈ ਇਸਲਾਮ ਧਰਮ ਵਿੱਚ, ਕੁਰਾਨ ਸ਼ਰੀਫ ਲੈ ਕੇ ਆਏ, ਕਹਿੰਦੇ ਖਾ ਜਾਂਗੇ ਝੂਠੀ ਕਸਮ, ਫਿਰ ਕੀ ਹੁੰਦਾ?
ਤੇ ਪਹਾੜੀ ਰਾਜੇ ਕਹਿੰਦੇ ਆਪਾਂ ਉਦਾਂ ਤੇ ਗਾਂ ਨੂੰ ਮਾਂ ਕਹਿੰਦੇ, ਫਿਰ ਕਿਉਂ ਦਾ ਝੂਠੀ ਸਹੁੰ ਖਾ ਲੈਂਦੇ ਆ ਮਾਂ ਦੀ? ਲੈ ਆਏ। ਇੱਥੇ ਮੈਂ ਰੁੱਕ ਕੇ ਬੇਨਤੀ ਕਰਾਂ, ਗਾਂ ਸਨਾਤਨ ਧਰਮ ਦੇ ਵਿੱਚ ਇਹ ਗੱਲ ਮੰਨੀ ਜਾਂਦੀ ਹੈ ਵੀ ਮਾਂ ਹੈ। ਉਹਨਾਂ ਦਾ ਧਰਮ ਉਹਨਾਂ ਨੂੰ ਮੁਬਾਰਕ ਹੋਵੇ, ਸਾਨੂੰ ਕੋਈ ਇਤਰਾਜ਼ ਨਹੀਂ, ਆਪਣੇ ਧਰਮ ਵਿੱਚ ਕੁਝ ਮਰਜ਼ੀ ਕਰਨ। ਮੈਂ ਗੱਲ ਕਰਦੀ ਹਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੱਥਾ ਟੇਕਦੇ ਨੇ। ਚੇਤੇ ਰੱਖਿਓ, ਗਾਂ ਸਾਡੀ ਮਾਂ ਨਹੀਂ ਹੈ। ਸਾਡੀ ਮਾਂ ਕੌਣ ਹੈ ਜੀ? ਸਾਡੇ ਮਾਤਾ ਜੀ ਕੌਣ ਨੇ? ਮਾਤਾ ਸਾਹਿਬ ਕੌਰ। ਯਾਦ ਰੱਖਿਓ ਹਮੇਸ਼ਾ। ਮੈਂ ਵੇਖੇ ਕਿ ਸਿੱਖ ਵੀ ਨਾ ਗਾਂ ਨੂੰ ਪੇੜੇ ਦੇਈ ਜਾਂਦੇ ਨੇ, ਕਹਿੰਦੇ ਜੀ ਮਾਂ ਹੈ। ਗਾਂ ਮਾਂ ਨਹੀਂ, ਕਹਿੰਦੇ ਇਹ ਦੁੱਧ ਦਿੰਦੀ ਹੈ ਤਾਂ ਮਾਂ ਕਹਿੰਦੇ ਆ। ਦੁੱਧ ਤੇ ਮੱਝ ਵੀ ਦਿੰਦੀ ਆ, ਮੱਝ ਨੂੰ ਮਾਂ ਨਹੀਂ ਕਿਹਾ ਕਦੇ। ਸਾਡੇ ਲਈ ਮੱਝ ਵੀ ਜਾਨਵਰ ਹੈ ਤੇ ਗਾਂ ਵੀ ਇੱਕ ਜਾਨਵਰ ਹੈ, ਮਾਂ ਨਹੀਂ। ਸਾਡੀ ਮਾਤਾ ਮਾਤਾ ਸਾਹਿਬ ਕੌਰ ਹੈ, ਭੁੱਲਣਾ ਨਹੀਂ ਚਾਹੀਦਾ ਸਾਨੂੰ। ਜਿਸ ਸਮੇਂ ਪਹਾੜੀ ਰਾਜੇ ਆਏ ਨੇ, ਆ ਕੇ ਸੌਹਾਂ ਖਾਂਦੇ ਨੇ, ਸਾਨੂੰ ਸਾਡੀ ਗਾਂ ਮਾਂ ਦੀ ਸਹੁੰ ਲੱਗੇ ਅਸੀਂ ਹਮਲਾ ਨਹੀਂ ਕਰਾਂਗੇ। ਮੁਗਲ ਕਹਿੰਦੇ ਨੇ ਸਾਨੂੰ ਕਸਮ ਲੱਗੇ ਕੁਰਾਨ ਸ਼ਰੀਫ ਦੀ, ਅਸੀਂ ਹਮਲਾ ਨਹੀਂ ਕਰਾਂਗੇ। ਕਿਹਦੇ ਅੱਗੇ ਝੂਠ ਬੋਲਦੇ ਨੇ? ਜਿਹੜਾ ਅੰਦਰ ਦੀਆਂ ਜਾਣਨ ਵਾਲਾ ਹੈ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਕਹਿਣੇ ਕਥਨ ਨਾ ਭੀਜੈ ਗੋਬਿੰਦ, ਹਰ ਭਾਵੈ ਪੈਜ ਰਖਾਈਐ। ਕਹਿਣ ਨਾਲ ਥੋੜਾ ਭਿੱਜਦਾ, ਉਹਦੇ ਅੰਦਰ ਨੂੰ ਜਾਣਦਾ। ਹਰਿ ਅੰਤਰਜਾਮੀ ਸਭ ਵਿਦ ਜਾਣੈ, ਤਾਂ ਕਿਸ ਪਹਿ ਆਖ ਸੁਣਾਈਐ। ਕਹਿਣੇ ਕਥਨ ਨਾ ਭੀਜੈ ਗੋਬਿੰਦ, ਹਰ ਭਾਵੈ ਪੈਜ ਰਖਾਈਐ। ਬਿਨ ਬੋਲਿਆਂ ਸਭ ਕਿਛ ਜਾਣਦਾ। ਆਪਾਂ ਬੈਠੇ ਆ ਨਾ, ਕਿਹਦੇ ਅੰਦਰ ਕੀ ਕੀ ਚੱਲਦਾ ਸਭ ਪਤਾ ਹੈ ਗੁਰੂ ਜੀ ਨੂੰ। ਕਿਹੜੇ ਧਿਆਨ ਲਾ ਕੇ ਸੁਣ ਰਹੇ ਨੇ, ਕਿੰਨਾ ਦਾ ਧਿਆਨ ਘਰ ਦੇ ਵਿੱਚ ਪਿਆ ਜਾਂ ਕਿਸੇ ਹੋਰ ਪਦਾਰਥ 'ਚ ਪਿਆ, ਗੁਰੂ ਜੀ ਸਭ ਜਾਣਦੇ ਨੇ, ਅੰਦਰ ਦੀਆਂ ਜਾਣਨ ਵਾਲੇ ਨੇ। ਤੇ ਪਹਾੜੀ ਰਾਜੇ ਸੋਚਦੇ ਨੇ ਵੀ ਗੁਰੂ ਜੀ ਨੂੰ ਪਤਾ ਹੀ ਨਹੀਂ ਲੱਗਣਾ, ਝੂਠੀਆਂ ਸੌਹਾਂ ਖਾ ਲੈਂਦੇ ਆ, ਕਸਮਾਂ ਖਾ ਲੈਂਦੇ ਆ। ਹੁਣ ਜਾਣੀ ਜਾਣ ਸਤਿਗੁਰੂ ਜੀ ਸਿੱਖਾਂ ਨੂੰ ਦੱਸ ਦਿੰਦੇ ਨੇ ਵੀ ਇਹ ਝੂਠ ਬੋਲਦੇ ਨੇ, ਪ੍ਰੈਕਟੀਕਲ ਕਰਕੇ ਵੀ ਵਿਖਾ ਦਿੰਦੇ ਨੇ। ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ, ਅਸੀਂ ਆਪਣਾ ਪਹਿਲਾਂ ਜ਼ਰੂਰੀ ਸਮਾਨ ਭੇਜਾਂਗੇ, ਖੱਚਰਾਂ ਦਾ ਪ੍ਰਬੰਧ ਕਰ ਦਿਓ। ਖੱਚਰਾਂ ਆਉਂਦੀਆਂ ਨੇ, ਖੱਚਰਾਂ ਤੇ ਠੀਕਰੀਆਂ ਵਗੈਰਾ ਲੱਦ ਦਿੱਤੀਆਂ ਜਾਂਦੀਆਂ ਤੇ ਫੌਜ ਹਮਲਾ ਕਰ ਦਿੰਦੀ ਹੈ ਵੀ ਲੁੱਟ ਲਈਏ।
ਜਦੋਂ ਹਮਲਾ ਕਰਦੀ ਆ ਤੇ ਵੇਖਦੀ ਆ ਠੀਕਰੀਆਂ ਨਿਕਲਦੀਆਂ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਸਾਡਾ ਪਾਜ ਉਗੜ ਗਿਆ। ਫਿਰ ਮੁਖੀ ਦੁਬਾਰਾ ਆਉਂਦੇ ਨੇ ਗੁਰੂ ਦਰਬਾਰ ਦੇ ਵਿੱਚ, ਆ ਕੇ ਕਹਿੰਦੇ ਨੇ, ਗੁਰੂ ਜੀ, ਫੌਜ ਨੂੰ ਨਹੀਂ ਸੀ ਪਤਾ ਵੀ ਅਸੀਂ ਇੱਥੇ ਵਾਅਦਾ ਕਰਕੇ ਗਏ ਆ, ਉਹਨਾਂ ਨੇ ਇਦਾਂ ਹੀ ਹਮਲਾ ਕਰ ਦਿੱਤਾ, ਹੁਣ ਅਸੀਂ ਫੌਜ ਸਮਝਾ ਦਿੱਤੀ ਆ, ਹੁਣ ਹਮਲਾ ਨਹੀਂ ਕਰਨਗੇ, ਤੁਸੀਂ ਕਿਲੇ ਨੂੰ ਖਾਲੀ ਕਰ ਦੇਵੋ। ਜਾਣੀ ਜਾਣ ਸਤਿਗੁਰੂ ਜੀ ਸੰਗਤਾਂ ਦੇ ਨਾਲ ਗੱਲਬਾਤ ਕਰਦੇ ਨੇ ਤੇ ਨਤੀਜਾ ਇਹ ਨਿਕਲਦਾ ਵੀ ਸਿੱਖ ਬੇਨਤੀ ਕਰਦੇ ਨੇ ਵੀ ਇੱਥੇ ਅਸੀਂ ਭੁੱਖ ਨਾਲ ਲੜ ਹੀ ਰਹੇ ਹਾਂ, ਇੱਥੇ ਵੀ ਜੰਗ ਕਰ ਰਹੇ ਹਾਂ ਤੇ ਬਾਹਰ ਵੀ ਜੰਗ ਹੋਣੀ ਆ, ਕਿਉਂ ਨਾ ਇਹਨਾਂ ਜ਼ਾਲਮਾਂ ਦੇ ਆਹੂ ਲਾਹ ਕੇ ਸ਼ਹੀਦ ਹੋਈਏ। ਫੈਸਲਾ ਹੋ ਜਾਂਦਾ ਵੀ anandpur sahib ਦਾ ਕਿਲਾ ਛੱਡਿਆ ਜਾਵੇ। anandpur sahib ਦਾ ਕਿਲਾ ਛੱਡਣ ਤੋਂ ਪਹਿਲਾਂ ਸਤਿਗੁਰੂ ਜੀ ਵੱਡੇ ਸਾਹਿਬਜ਼ਾਦਿਆਂ ਨਾਲ ਕੁਝ ਸਿੱਖਾਂ ਦੇ ਸਮੇਤ anandpur sahib ਦੀਆਂ ਗਲੀਆਂ ਵਿੱਚ ਇੱਕ ਲਾਸਟ ਗੇੜਾ ਲਾ ਕੇ ਆਉਂਦੇ ਨੇ, ਆਖਰੀ ਗੇੜਾ ਕੱਢਦੇ ਨੇ, ਜਿੱਥੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਹੋਇਆ ਸੀ, ਉੱਥੇ ਵੀ ਗੁਰੂ ਜੀ ਜਾਂਦੇ ਨੇ। ਹੁਣ ਜਿਸ ਸਮੇਂ ਅੱਧੀ ਰਾਤ ਨੂੰ anandpur sahib ਦਾ ਕਿਲਾ ਛੱਡਿਆ ਜਾਂਦਾ, ਜਥੇ ਬਣਾ ਦਿੱਤੇ ਜਾਂਦੇ ਨੇ। ਮਾਤਾ ਗੁਜਰ ਕੌਰ ਜੀ ਦੇ ਨਾਲ ਛੋਟੇ ਸਾਹਿਬਜ਼ਾਦੇ ਨੇ, ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਨੇ। ਗੁਰੂ ਜੀ ਦੇ ਮਹਿਲ ਇਹ ਭਾਈ ਮਨੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ ਹੁਣਾਂ ਦਾ ਜਿਹੜਾ ਜਥਾ ਹੈ ਉਹਦੇ ਵਿੱਚ ਨੇ। ਜਿਸ ਸਮੇਂ ਅੱਧੀ ਰਾਤ ਨੂੰ ਸਤਿਗੁਰੂ ਜੀ ਰਵਾਨਾ ਹੁੰਦੇ ਨੇ, ਸੋਚ ਕੇ ਵੇਖੋ, ਆਪਾਂ ਆਪਣੇ ਘਰਾਂ ਨੂੰ ਨਾ ਬੜੇ ਪਿਆਰ ਨਾਲ ਬਣਾਉਂਦੇ ਆ, ਕੱਲੀ ਕੱਲੀ ਚੀਜ਼ ਕਿਵੇਂ ਪਿਆਰ ਨਾਲ ਸਜਾਉਂਦੇ ਆ। ਅੱਧੀ ਰਾਤ ਨੂੰ ਅਚਨਚੇਤ ਆਪਣਾ ਘਰ ਛੱਡਣਾ ਪੈ ਜੇ, ਕਿਵੇਂ ਦਾ ਮਹਿਸੂਸ ਹੋਵੇਗਾ? ਕਦੇ ਪੁੱਛੀ ਉਹਨਾਂ ਬਜ਼ੁਰਗਾਂ ਨੂੰ ਜਿਹੜੇ ਸੰਤਾਲੀ ਵੇਲੇ ਛੱਡ ਕੇ ਆਏ ਨੇ, ਜਾਂ ਇੱਧਰੋਂ ਗਏ ਨੇ ਜਾਂ ਉੱਧਰੋਂ ਆਏ ਨੇ। ਅੱਜ ਵੀ ਜਦੋਂ ਉੱਨੀ ਸੌ ਸੰਤਾਲੀ ਦੀ ਗੱਲ ਚੱਲਦੀ ਆ ਨਾ, ਉਹਨਾਂ ਦੀਆਂ ਅੱਖਾਂ ਭਰ ਆਉਂਦੀਆਂ ਨੇ, ਕਹਿੰਦੇ ਪੁੱਤਰਾ ਬੜਾ ਔਖਾ ਸੀ, ਉੱਜੜ ਕੇ ਆਏ ਸੀ, ਸਾਰਾ ਕੁਝ ਨਵੇਂ ਸਿਰਿਓਂ ਕੀਤਾ। ਘਰ ਛੱਡਣੇ ਬੜੇ ਔਖੇ ਹੁੰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਛੱਡ ਦਿੱਤਾ। ਕਿੰਨਾਂ ਦੇ ਲਈ ਛੱਡਿਆ? ਆਪਣੇ ਲਈ। ਰੌਲਾ ਕੀ ਹੈ? ਪਹਾੜੀ ਰਾਜੇ ਕਿਉਂ ਆਏ? ਤੁਸੀਂ ਇਹਨਾਂ ਨੂੰ ਸਰਦਾਰੀਆਂ ਕਿਉਂ ਦੇ ਰਹੇ ਹੋ? ਜਿਨ੍ਹਾਂ ਨੂੰ ਅਸੀਂ ਲਤਾੜ ਕੇ ਰੱਖੇ, ਉੱਚਾ ਕਿਉਂ ਚੁੱਕ ਰਹੇ ਹੋ?
ਬਸ ਇਹੀ ਰੋਲ ਹੈ, ਇਹੀ ਰੰਜਿਸ਼ ਹੈ। ਮਨੁੱਖਤਾ ਦੀ ਖਾਤਰ ਤੁਸੀਂ ਕਿਉਂ ਆਵਾਜ਼ ਉਠਾਉਂਦੇ ਹੋ, ਕਿਉਂ ਸਾਨੂੰ ਜ਼ੁਲਮ ਨਹੀਂ ਕਰਨ ਦੇ ਰਹੇ? ਇਹੀ ਤੇ ਰੌਲਾ ਸਾਡੇ ਲਈ ਤੁਰੇ ਨੇ anandpur sahib ਦੇ ਕਿਲੇ ਨੂੰ ਛੱਡ ਕੇ ਅਸੀਂ ਆਰਾਮ ਨਾਲ ਆਪਣੇ ਘਰਾਂ 'ਚ ਬਹਿ ਸਕੀਏ। ਜਦੋਂ ਸਰਸਾ ਨਦੀ ਦੇ ਕੰਢੇ ਤੇ ਆਉਂਦੇ ਨੇ ਨਾ, ਇਹ ਜ਼ਾਲਮ ਪਿੱਠ ਪਿੱਛੇ ਵਾਰ ਕਰਦੇ ਨੇ। ਸ਼ਾਹੀ ਟਿੱਬੀ ਦੇ ਉੱਤੇ ਵੀ ਘਮਸਾਨ ਦਾ ਯੁੱਧ ਹੁੰਦਾ ਹੈ, ਸਰਸਾ ਨਦੀ ਦੇ ਕੰਢੇ ਤੇ ਵੀ ਬੜੀ ਭਾਰੀ ਜੰਗ ਹੁੰਦੀ ਆ। ਪਹਾੜੀ ਰਸਤਾ ਹੈ, ਪੋਹ ਦਾ ਮਹੀਨਾ ਹੈ, ਧੁੰਦ ਪਈ ਆ, ਮੀਂਹ ਵੀ ਪੈ ਰਿਹਾ ਤੇ ਅੱਗੋਂ ਸਰਸਾ ਵੀ ਚੜੀ ਹੋਈ ਆ। ਪਿੱਛੋਂ ਜ਼ਾਲਮ ਚੜ੍ਹ ਕੇ ਆਏ ਆ, ਅੱਗੋਂ ਸਰਸਾ ਚੜੀ ਹੋਈ ਆ, ਅੰਤਾਂ ਦੀ ਠੰਡ ਹੈ। ਅੱਜ ਵੀ ਵੇਖੋ ਪੋਹ ਦੇ ਮਹੀਨੇ 'ਚ ਨਾ ਆਪਾਂ ਸਾਫ਼ ਫਰਸ਼ ਤੇ ਤੁਰਨਾ ਹੋਵੇ, ਪੱਧਰੇ ਇਲਾਕੇ ਵਿੱਚ ਤੁਰਨਾ ਹੋਵੇ, ਤੁਰਿਆ ਨਹੀਂ ਜਾਂਦਾ। ਉਹ ਤੇ ਪਹਾੜੀ ਇਲਾਕੇ 'ਚ ਤੁਰ ਰਹੇ ਨੇ। ਨਾਲੇ ਹੁਣ ਤੇ ਪ੍ਰਦੂਸ਼ਣ ਵੀ ਬਹੁਤ ਹੋ ਗਿਆ, ਓਨੀ ਠੰਡ ਨਹੀਂ ਰਹੀ ਜਿੰਨੀ ਪਹਿਲਾਂ ਹੁੰਦੀ ਸੀ, ਓਨੀ ਠੰਡ ਵੀ ਨਹੀਂ, ਤੇ ਨਾਲੇ ਪਹਾੜੀ ਇਲਾਕੇ 'ਚ ਤਾਂ ਵੈਸੇ ਵੀ ਠੰਡ ਜ਼ਿਆਦਾ ਹੁੰਦੀ ਆ। ਸਰਸਾ ਨਦੀ ਦੇ ਕੰਢੇ ਤੇ ਆਏ, ਕਿੰਨਾ ਪਿਆਰ ਕਰਦੇ ਨੇ ਸਾਡੇ ਨਾਲ। ਅੱਗੋਂ ਸਰਸਾ ਚੜ੍ਹੀ ਆ, ਪਿੱਛੋਂ ਜ਼ਾਲਮ ਚੜ੍ਹ ਕੇ ਆ ਰਿਹਾ, ਅੱਧੀ ਰਾਤ ਨੂੰ ਘਰ ਛੱਡਿਆ, ਮੀਂਹ ਪੈ ਰਿਹਾ, ਧੁੰਦ ਪਈ ਆ, ਕੰਡਿਆਲਾ ਰਸਤਾ ਹੈ, ਫਿਰ ਵੀ ਸਰਸਾ ਨਦੀ ਦੇ ਕੰਢੇ ਦੇ ਉੱਤੇ ਗੁਰੂ ਜੀ ਨੇ ਬਾਣੀ ਸੁਣੀ ਆ, ਨਿਤ ਨੇਮ ਸੁਣਿਆ। ਕਿਉਂ ਸੁਣਿਆ? ਸਾਨੂੰ ਸਮਝਾਉਣਾ ਸੀ। ਕਈ ਵਾਰ ਸਿੱਖਾਂ ਦੇ ਘਰਾਂ ਵਿੱਚ ਪੈਦਾ ਹੋਣ ਵਾਲੇ ਵੀ ਇਹ ਗੱਲ ਆਮ ਹੀ ਕਹਿ ਦਿੰਦੇ ਨੇ ਵੀ ਰੋਜ਼ ਪਾਠ ਕਿਉਂ ਕਰਨਾ, ਰੋਜ਼ ਜਪਜੀ ਸਾਹਿਬ ਕਿਉਂ ਪੜ੍ਹਨਾ, ਰੋਜ਼ ਆਸਾ ਦੀ ਵਾਰ ਕਿਉਂ ਪੜ੍ਹਨੀ ਆ, ਰੋਜ਼ ਸੋਦਰ ਦਾ ਪਾਠ ਕਿਉਂ ਕਰਨਾ। ਜਿਸ ਦਿਨ ਜ਼ਾਲਮ ਚੜ੍ਹ ਕੇ ਆਇਆ ਸੀ ਨਾ, ਅੰਤਾਂ ਦੀ ਮੁਸ਼ਕਲ ਦੇ ਸਮੇਂ ਵਿੱਚ ਵੀ ਗੁਰੂ ਜੀ ਨੇ ਨਿਤਨੇਮ ਕਰਕੇ ਵਿਖਾਇਆ। ਕਹਿਣ ਲੱਗੇ, ਪੁੱਤ ਇਹ ਰੋਜ਼ ਕਰਨਾ ਇੰਨਾ ਜ਼ਰੂਰੀ ਆ, ਭਾਵੇਂ ਤੈਨੂੰ ਅੱਧੀ ਰਾਤ ਨੂੰ ਘਰ ਛੱਡਣਾ ਪੈ ਜੇ, ਭਾਵੇਂ ਤੇਰਾ ਜਵਾਨ ਪੁੱਤ ਜੰਗ ਦੇ ਮੈਦਾਨ ਵਿੱਚ ਹੋਵੇ, ਤੂੰ ਨਿਤਨੇਮ ਉਦਣ ਵੀ ਨਾ ਛੱਡੀ। ਆਪਾਂ ਤੇ ਆਰਾਮ ਨਾਲ ਘਰਾਂ 'ਚ ਬੈਠੀ ਪੁੱਛੀ ਜਾਂਦੀ ਆ, ਇਹ ਰੋਜ਼ ਕਿਉਂ ਕਰਨਾ ਹੁੰਦਾ, ਰੋਜ਼ ਕਰਨਾ ਕਿੰਨਾ ਜ਼ਰੂਰੀ ਹੈ, ਕਰਕੇ ਵਿਖਾਇਆ ਗੁਰੂ ਜੀ ਨੇ। ਕਦੇ ਨਹੀਂ ਕੋਈ ਕਹਿੰਦਾ ਵੀ ਰੋਟੀ ਰੋਜ਼ ਕਿਉਂ ਖਾਂਦੇ ਆ, ਸਾਹ ਰੋਜ਼ ਕਿਉਂ ਲੈਂਦੇ ਆ, ਰੋਜ਼ ਸੌਂਦੇ ਕਿਉਂ ਆ, ਰੋਜ਼ ਜਾਗਦੇ ਕਿਉਂ ਆ। ਪਰ ਜਦੋਂ ਬਾਣੀ ਦੀ ਗੱਲ ਆਉਂਦੀ ਹੈ, ਰੋਜ਼ ਕਿਉਂ ਕਰਨਾ, ਰੋਜ਼ ਗੁਰਦੁਆਰੇ ਕਿਉਂ ਜਾਣਾ, ਰੋਜ਼ ਸੰਗਤ ਕਿਉਂ ਕਰਨੀ ਆ, ਰੋਜ਼ ਨਿਤਨੇਮ ਕਿਉਂ ਕਰਨੇ, ਗੁਰੂ ਜੀ ਸਾਨੂੰ ਸਿਖਾ ਰਹੇ ਨੇ। ਕਿੰਨਾ ਪਿਆਰ ਕਰਦੇ ਨੇ ਸਾਡੇ ਨਾਲ। ਵੱਡਾ ਪੁੱਤ ਅਜੀਤ ਸਿੰਘ ਜੰਗ ਦੇ ਮੈਦਾਨ 'ਚ ਜੂਝ ਰਿਹਾ ਹੈ। ਗੁਰੂ ਪਿਤਾ ਜੀ ਹਜੇ ਵੀ ਸਾਡੇ ਬਾਰੇ ਸੋਚੀ ਜਾਂਦੇ ਨੇ, ਮੈਂ ਸਿਖਾ ਦਿਆਂ, ਮੈਂ ਸਿੱਖਿਆ ਦੇ ਦੇਵਾਂ, ਬਾਣੀ ਪੜ੍ਹਨੀ ਇੰਨੀ ਜ਼ਰੂਰੀ ਆ। ਉਸ ਦਿਨ ਵੀ ਨਿਤਨੇਮ ਹੁੰਦਾ।
ਹੁਣ ਸਰਸਾ ਨਦੀ ਦੇ ਵਿੱਚ ਘੋੜੇ ਬਾੜ ਦਿੱਤੇ ਜਾਂਦੇ ਨੇ। ਅੱਜ ਵੀ ਜਦੋਂ anandpur sahib ਜਾਂਦੇ ਆ ਨਾ, ਜ਼ਰੂਰ ਦਰਸ਼ਨ ਕਰਿਆ ਕਰੀਏ। ਸਰਸਾ ਨਦੀ ਦੇ ਕੰਢੇ ਤੇ ਨਾ ਜ਼ਰੂਰ ਜਾਇਆ ਕਰੀਏ। ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਤੇ ਉਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ, ਭੈਣਾਂ ਦੀ ਆਵਾਜ਼ ਆਈ ਹੈ, ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਜਿਹੜੇ ਅੰਦਰੋਂ ਜੁੜੇ ਆ ਨਾ, ਜਦੋਂ ਗੁਰਦੁਆਰਾ ਸਾਹਿਬ ਦਾ ਨਾਮ ਲੈਂਦੇ ਨੇ, ਉਹਨਾਂ ਦਾ ਅੰਦਰ ਕੰਬ ਜਾਂਦਾ ਹੈ। ਇੱਥੇ ਗੁਰੂ ਜੀ ਦਾ ਪਰਿਵਾਰ ਵਿਛੜ ਗਿਆ। ਮਾਤਾ ਗੁਜਰ ਕੌਰ ਜੀ ਨੇ ਵੀ ਆਪਣਾ ਘੋੜਾ ਸਰਸਾ ਨਦੀ ਦੇ ਵਿੱਚ ਵਾੜਿਆ ਹੈ, ਪਰ ਬਹਾਅ ਇੰਨਾ ਤੇਜ਼ ਸੀ ਪਾਣੀ ਦਾ ਕਿ ਮਾਤਾ ਜੀ ਦੇ ਘੋੜੇ ਨੂੰ ਦੂਜੇ ਪਾਸੇ ਹੀ ਰੋੜ ਕੇ ਲੈ ਗਿਆ। ਗੁਰੂ ਗੋਬਿੰਦ ਸਿੰਘ ਜੀ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਸਰਸਾ ਨਦੀ ਨੂੰ ਪਾਰ ਕਰ ਗਏ। ਜਦੋਂ ਪਾਰ ਕੀਤਾ ਨਾ, ਗੁਰੂ ਜੀ ਪਿੱਛੇ ਮੁੜ ਕੇ ਵੇਖਦੇ ਨੇ ਵੀ ਮਾਤਾ ਜੀ ਦਾ ਘੋੜਾ ਤੇ ਦੂਜੇ ਪਾਸੇ ਹੀ ਜਾ ਰਿਹਾ ਹੈ। ਮਾਤਾ ਜੀ ਨੇ ਵੀ ਆਪਣੇ ਪੁੱਤ ਨੂੰ ਵੇਖਿਆ। ਇਦਾਂ ਲੱਗਿਆ, ਕਿਸੇ ਵਿਦਵਾਨ ਨੇ ਲਿਖਿਆ, ਕਹਿੰਦੇ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਮਾਤਾ ਜੀ ਨੂੰ ਕਹਿ ਰਹੇ ਹੋਣ, ਮਾਂ ਡੋਲੀ ਨਾ, ਕਦੇ ਸਮਾਂ ਸੀ ਜਦੋਂ ਤੁਸੀਂ ਆਪਣੇ ਪਤੀ ਨੂੰ ਤੋਰਿਆ ਸੀ ਤੇ ਮੈਂ ਆਪਣੇ ਪਿਤਾ ਜੀ ਨੂੰ ਤੋਰਿਆ ਸੀ। ਮਾਂ ਹੁਣ ਸਮਾਂ ਆਉਣਾ, ਮੈਂ ਆਪਣੇ ਪੁੱਤ ਤੋਰਾਂਗਾ, ਤੁਸੀਂ ਆਪਣੇ ਪੋਤਰੇ ਤੋਰ ਦੇਣਾ। ਮਾਤਾ ਗੁਜਰ ਕੌਰ ਜੀ ਕੁੰਮੂ ਮਾਸ਼ਕੀ ਦੀ ਝੌਂਪੜੀ ਵੱਲ ਜਾਂਦੇ ਨੇ, ਗੁਰੂ ਜੀ ਦੇ ਮਹਿਲ ਦਿੱਲੀ ਵੱਲ ਜਾਂਦੇ ਨੇ ਤੇ ਗੁਰੂ ਪਿਤਾ ਜੀ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਰੋਪੜ ਹੁੰਦੇ ਹੋਏ, ਕੋਟਲਾ ਨਿਹੰਗ ਖਾਂ ਦੇ ਘਰੇ ਹੁੰਦੇ ਹੋਏ ਚਮਕੌਰ ਦੀ ਕੱਚੀ ਗੜ੍ਹੀ ਵਿੱਚ ਜਾਂਦੇ ਨੇ। ਕੱਚੀ ਗੜ੍ਹੀ ਦੇ ਵਿੱਚ ਆ ਕੇ ਵੀ ਨਿਤਨੇਮ ਹੁੰਦਾ, ਬਾਣੀ ਪੜ੍ਹੀ ਜਾਂਦੀ ਆ। ਸੋਚ ਕੇ ਵੇਖੋ, ਕਿਸੇ ਦਾ ਘਰ ਉੱਜੜ ਜਾਵੇ, ਪਰਿਵਾਰ ਵਿਛੜ ਜਾਵੇ, ਉਹ ਬੰਦਾ ਮੰਜੇ ਤੋਂ ਉੱਠਣ ਦੇ ਯੋਗ ਨਹੀਂ ਰਹਿੰਦਾ, ਹਿੰਮਤ ਹੀ ਹਾਰ ਜਾਂਦਾ। ਪਰ ਧੰਨ ਹੈ ਕਲਗੀਆਂ ਵਾਲਾ ਪਾਤਸ਼ਾਹ, ਕੌਣ ਰੀਸ ਕਰੇਗਾ? ਲੋਕ ਕਹਿੰਦੇ ਨੇ ਅਨੰਦਪੁਰ ਉੱਜੜ ਚੁੱਕਿਆ ਹੈ, ਪਰਿਵਾਰ ਵਿਛੜ ਚੁੱਕਿਆ ਹੈ, ਫਿਰ ਵੀ ਸਾਡਾ ਬਾਪੂ ਕੱਚੀ ਗੜ੍ਹੀ ਦੇ ਵਿੱਚ ਲੱਖਾਂ ਦੀ ਫੌਜ ਦਾ ਮੁਕਾਬਲਾ ਕਰਨ ਦੇ ਲਈ ਤਿਆਰ ਬਰ ਤਿਆਰ ਬੈਠਾ ਹੈ। ਕੱਚੀ ਗੜ੍ਹੀ ਨੂੰ ਲੱਖਾਂ ਦੀ ਫੌਜ ਨੇ ਘੇਰਾ ਪਾਇਆ ਹੈ। ਕੁਝ ਵਿਦਵਾਨ ਕਹਿੰਦੇ ਨੇ ਵੀ ਦਸ ਲੱਖ ਦੀ ਗਿਣਤੀ ਵਿੱਚ ਫੌਜ ਆਈ ਆ। ਇਹ ਲਿਖੀਆਂ ਹੋਈਆਂ ਗੱਲਾਂ ਨੇ। ਕਹਿੰਦੇ ਜਿਵੇਂ ਆਪਾਂ ਕਹਿੰਦੇ ਨਾ ਕਮਾਂਡੋ ਫੋਰਸ, ਸਪੈਸ਼ਲ ਫੋਰਸ ਹੁੰਦੀ ਆ, ਸਪੈਸ਼ਲ ਫੋਰਸ ਮੰਗਾਈ ਗਈ ਸੱਤ ਸੌ ਦੇ ਕਰੀਬ। ਤੋਪਾਂ ਦਾ ਵੀ ਜ਼ਿਕਰ ਮਿਲਦਾ, ਤੋਪਾਂ ਵੀ ਮੰਗਾਈਆਂ ਸੀ ਕੱਚੀ ਗੜ੍ਹੀ ਨੂੰ ਜਦੋਂ ਘੇਰਾ ਪਾਇਆ ਗਿਆ ਹੈ।
ਇਹ ਕੋਈ ਪੱਕੀ ਹਵੇਲੀ ਨਹੀਂ ਸੀ, ਕੱਚੀ ਗੜ੍ਹੀ ਆ, ਕੱਚੀਆਂ ਕੰਧਾਂ ਨੇ। ਕੱਚੀ ਗੜ੍ਹੀ ਦੇ ਵਿੱਚ ਆ ਕੇ ਵੀ ਬਾਣੀ ਪੜ੍ਹੀ ਗਈ। ਤੇ ਜਦੋਂ ਅਰਦਾਸ ਹੁੰਦੀ ਆ ਨਾ, ਅਰਦਾਸ ਦੀ ਸਮਾਪਤੀ ਤੇ ਜੈਕਾਰਾ ਲਾਇਆ ਜਾਂਦਾ ਹੈ, ਤੇ ਉਸ ਜੈਕਾਰੇ ਦਾ ਜਵਾਬ ਤਰਤਾਲੀ ਸਿੰਘ, ਗੜ੍ਹੀ ਦੇ ਵਿੱਚ ਤਰਤਾਲੀ ਸਿੰਘ ਨੇ, ਚਾਲੀ ਸ਼ਹੀਦ ਹੋਣਗੇ, ਤਿੰਨ ਗੁਰੂ ਜੀ ਦੇ ਨਾਲ ਜਾਣਗੇ ਜਦੋਂ ਕੱਚੀ ਗੜ੍ਹੀ ਨੂੰ ਛੱਡਿਆ ਜਾਣਾ। ਜਦੋਂ ਤਰਤਾਲੀਆਂ ਨੇ ਜਵਾਬ ਦਿੱਤਾ ਨਾ ਜੈਕਾਰੇ ਦਾ, ਇੰਨੀ ਚੜ੍ਹਦੀ ਕਲਾ ਨਾਲ ਜਵਾਬ ਦਿੱਤਾ ਗਿਆ ਕਿ ਇੱਕ ਵਾਰੀ ਤਾਂ ਲੱਖਾਂ ਦੀ ਫੌਜ ਨੂੰ ਕੰਬਣੀ ਛੱਡ ਗਈ ਸੀ। ਕਹਿਣ ਲੱਗੇ ਵੀ ਸੂਹ ਤੇ ਮਿਲੀ ਸੀ ਚਾਲੀ ਕਨੇ, ਇਹ ਤਾਂ ਐਂ ਲੱਗਦਾ ਜਿਵੇਂ ਚਾਲੀ ਹਜ਼ਾਰ ਹੋਣ। ਕਿੰਨਾ ਡਰੇ ਹੋਏ ਨੇ, ਚਾਲੀਆਂ ਨੂੰ ਫੜਨ ਲਈ ਲੱਖਾਂ ਦੀ ਫੌਜ ਮੰਗਵਾਈ ਗਈ ਆ। ਕਿੰਨਾ ਡਰਦੇ ਨੇ ਉਹ ਸਿੰਘਾਂ ਦੇ ਜਨੂੰਨ ਤੋਂ। ਗੁਰੂ ਜੀ ਨਾਲ ਪਿਆਰ ਹੀ ਇੰਨਾ ਕਰਦੇ ਨੇ ਸੂਰਮੇ, ਮਰਨ ਮਾਰਨ ਦੇ ਲਈ ਤਿਆਰ ਹੋ ਜਾਂਦੇ ਨੇ, ਮਿਟਣ ਦੇ ਲਈ ਤਿਆਰ ਨੇ। ਜਿੰਨਾ ਟਾਈਮ ਅਸੀਂ ਆ ਨਾ, ਓਨਾ ਟਾਈਮ ਤੁਹਾਨੂੰ ਗੁਰੂ ਜੀ ਤੱਕ ਨਹੀਂ ਆਉਣ ਦਿਆਂਗੇ। ਜਿਸ ਸਮੇਂ ਸਮਾਪਤੀ ਹੁੰਦੀ ਆ, ਅਰਦਾਸ ਬੇਨਤੀ ਤੋਂ ਬਾਅਦ ਗੁਰੂ ਜੀ ਸਾਰਿਆਂ ਨੂੰ ਕਹਿੰਦੇ ਨੇ ਵੀ ਤੁਸੀਂ ਆਰਾਮ ਕਰੋ, ਅੱਜ ਪਹਿਰਾ ਮੈਂ ਦੇਵਾਂਗਾ। ਹੁਣ ਸਾਰੇ ਆਰਾਮ ਕਰਨ ਦੇ ਲਈ ਬੈਠ ਜਾਂਦੇ ਨੇ। ਕੁਝ ਨੇ ਘੋੜਿਆਂ ਦੀਆਂ ਕਾਠੀਆਂ ਲਾਹ ਲਈਆਂ, ਉਹ ਜ਼ਮੀਨ ਤੇ ਵਿਛਾ ਕੇ ਲੇਟ ਗਏ, ਪੈ ਗਏ। ਸੋਚ ਕੇ ਵੇਖੋ, ਪੋਹ ਦੇ ਮਹੀਨੇ 'ਚ ਨਾ ਆਪਾਂ ਮਸ਼ੀਨ ਦੇ ਵਿੱਚ ਕੱਪੜੇ ਧੋਈਏ, ਸੁਕਾ ਵੀ ਲੈਂਦੇ ਹਾਂ, ਸੁਕਾ ਲਈਏ, ਫਿਰ ਵੀ ਸਲਾਬੇ ਜੇ ਰਹਿ ਜਾਂਦੇ ਨੇ। ਤੇ ਇਹ ਜਿਹੜੇ ਤਰਤਾਲੀ ਨੇ ਨਾ, ਇਹ ਸਰਸਾ ਨਦੀ ਨੂੰ ਪਾਰ ਕਰਕੇ ਆਏ ਨੇ। ਕੱਪੜੇ ਸੁੱਕਣੇ ਨਹੀਂ ਪਾਏ ਇਹਨਾਂ ਨੇ, ਨੁੱਚੜ ਰਹੇ ਨੇ, ਕਿਉਂਕਿ ਉਹੀ ਕੱਪੜੇ ਤਾਂ ਤਨ ਉੱਤੇ ਨੇ, ਉਦਾਂ ਹੀ ਸਰਸਾ ਨਦੀ ਨੂੰ ਪਾਰ ਕੀਤਾ। ਹੁਣ ਉਹ ਕੱਪੜੇ ਸਲਾਬੇ ਨੇ, ਪੋਹ ਦੇ ਮਹੀਨੇ 'ਚ ਜ਼ਮੀਨ ਤੇ ਪਏ ਨੇ ਸਲਾਬੇ ਕੱਪੜੇ ਨੇ, ਕਿੱਦਾਂ ਨੀਂਦ ਆਏਗੀ? ਪਰ ਗੁਰੂ ਜੀ ਦਾ ਹੁਕਮ ਕਮਾਉਣੇ, ਗੁਰੂ ਜੀ ਨੇ ਕਹਿ ਦਿੱਤਾ ਵੀ ਤੁਸੀਂ ਆਰਾਮ ਕਰੋ। ਕੁਝ ਲੇਟ ਗਏ, ਕੁਝ ਬੈਠ ਗਏ। ਗੁਰੂ ਜੀ ਸਾਰਿਆਂ ਕੋਲ ਜਾ ਰਹੇ ਨੇ, ਕਿਸੇ ਦਾ ਮੱਥਾ ਚੁੰਮਦੇ ਨੇ। ਇੱਥੋਂ ਤੱਕ ਜ਼ਿਕਰ ਮਿਲਦਾ, ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ, ਕਹਿੰਦੇ ਗੁਰੂ ਜੀ ਉਹਨਾਂ ਦੇ ਚਰਨਾਂ ਵਾਲੇ ਪਾਸੇ ਵੀ ਜਾ ਕੇ ਬਹਿੰਦੇ ਨੇ। ਚਰਨਾਂ ਦੇ ਵਿੱਚ ਕੰਡੇ ਵੱਜੇ ਨੇ, ਛਾਲੇ ਹੋਏ ਨੇ, ਜ਼ਖਮ ਹੋਏ ਨੇ। ਗੁਰੂ ਜੀ ਪਿਆਰ ਦੇ ਰਹੇ ਨੇ, ਕੱਲ੍ਹ ਨੂੰ ਮੇਰੇ ਇਸ ਪੁੱਤ ਨੇ ਸ਼ਹੀਦ ਹੋ ਜਾਣਾ ਹੈ। ਜਿਸ ਸਮੇਂ ਅਗਲੀ ਸਵੇਰ ਹੁੰਦੀ ਆ, ਹੁਣ ਫੌਜ ਹੀਆ ਕਰਦੀ ਆ ਅੱਗੇ ਵਧਣ ਦਾ। ਕਹਿੰਦੇ ਕੱਚੀ ਤੇ ਗੜ੍ਹੀ ਆ, ਮਿੰਟਾਂ ਦੇ ਵਿੱਚ ਆਪਾਂ ਢਾਹ ਦੇਣੀ ਆ, ਆਪਣੀ ਕਿੰਨੀ ਗਿਣਤੀ ਆ। ਹੁਣ ਜਦੋਂ ਅੱਗੇ ਵਧਦੇ ਆ ਨਾ, ਅੱਗੋਂ ਕੋਈ ਤੀਰ ਨਹੀਂ ਆਉਂਦਾ, ਗੜ੍ਹੀ ਦੇ ਵਿੱਚੋਂ ਕੋਈ ਤੀਰ ਨਹੀਂ ਚਲਾਇਆ ਜਾਂਦਾ। ਇਹ ਸੋਚਦੇ ਨੇ ਵੀ ਇਹਨਾਂ ਦੇ ਕੋਲ ਅਸ਼ਤਰ ਹੈ ਨਹੀਂ। ਇੱਕ ਹੁੰਦੇ ਆ ਸ਼ਸਤਰ, ਇੱਕ ਹੁੰਦੇ ਨੇ ਅਸ਼ਤਰ। ਸ਼ਸਤਰ ਹੁੰਦੇ ਨੇ ਜਿਹੜੇ ਹੱਥ ਵਿੱਚ ਫੜ ਕੇ ਲੜਿਆ ਜਾਵੇ, ਜਿਵੇਂ ਕਿਰਪਾਨ ਹੋ ਗਈ, ਢਾਲ ਹੋ ਗਈ, ਇਹ ਸ਼ਸਤਰ ਨੇ। ਅਸ਼ਤਰ ਹੁੰਦੇ ਨੇ ਜਿਨ੍ਹਾਂ ਨਾਲ ਦੂਰੋਂ ਵਾਰ ਕੀਤਾ ਜਾਵੇ, ਜਿਵੇਂ ਤੀਰ ਹੋ ਗਏ। ਉਹਨਾਂ ਨੇ ਸੋਚਿਆ ਵੀ ਅਸ਼ਤਰ ਹੈ ਨਹੀਂ ਇਹਨਾਂ ਕੋਲੇ, ਆਪਾਂ ਅੱਗੇ ਵਧਦੇ ਜਾਂਦੇ ਹਾਂ। ਤੇ ਗੜ੍ਹੀ ਵਿੱਚ ਬੈਠੇ ਸੂਰਮੇ ਸੋਚਦੇ ਨੇ ਅਸੀਂ ਇੱਕ ਵੀ ਤੀਰ ਅਜਾਈਂ ਨਹੀਂ ਜਾਣ ਦੇਣਾ, ਕਿਉਂਕਿ ਸੀਮਤ ਤੀਰ ਨੇ ਨਾ, ਇਹਨਾਂ ਨੂੰ ਅੱਗੇ ਆ ਲੈਣ ਦੋ, ਮਾਰ ਹੇਠਾਂ ਆ ਜਾਣ, ਸਾਡਾ ਇੱਕ ਇੱਕ ਤੀਰ ਕਈਆਂ ਦੀ ਜਾਨ ਲੈ ਕੇ ਜਾਵੇ। ਜਿਵੇਂ ਇਹ ਮਾਰ ਹੇਠਾਂ ਆਏ, ਐਸਾ ਗੜ੍ਹੀ ਵਿੱਚੋਂ ਤੀਰਾਂ ਦਾ ਮੀਂਹ ਵਰਾਇਆ ਗਿਆ ਕਿ ਦੇਖਦਿਆਂ ਦੇਖਦਿਆਂ ਲਾਸ਼ਾਂ ਦੇ ਢੇਰ ਲੱਗ ਗਏ। ਫੌਜ ਜਿੰਨੀ ਕੁ ਅੱਗੇ ਵਧੀ ਸੀ ਨਾ, ਉਦੋਂ ਦੁੱਗਣੀ ਦੂਰੀ ਤੇ ਪਿੱਛੇ ਚਲੀ ਗਈ। ਐਸਾ ਵਾਰ ਕੀਤਾ, ਐਸਾ ਭਾਰੀ ਹਮਲਾ ਕੀਤਾ। ਇਹ ਜਿਹੜਾ ਤੀਰ ਚਲਾਉਣ ਦਾ ਅਭਿਆਸ ਆ ਨਾ, ਪਹਿਲਾਂ ਵਾਲੇ ਸਮੇਂ 'ਚ ਬੜਾ ਕੀਤਾ ਜਾਂਦਾ ਸੀ। ਆਪਾਂ ਤੇ ਹੁਣ ਸੋਚਾਂਗੇ ਵੀ ਇੱਕ ਤੀਰ ਕਈਆਂ ਦੀ ਜਾਨ ਕਿਵੇਂ ਲੈ ਜੂ। ਕਦੇ ਸਮਾਂ ਬਣੇ ਨਾ, ਜਦੋਂ ਆਪਾਂ ਦਿੱਲੀ 'ਚ ਜਾਂਦੇ ਹਾਂ, ਜ਼ਰੂਰ ਵੇਖਿਓ ਗੁਰਦੁਆਰਾ ਮੋਤੀ ਬਾਗ, ਤੇ ਉੱਥੋਂ ਦਾ ਇਤਿਹਾਸ ਪੁੱਛਿਓ ਵੀ ਇੱਥੇ ਇਤਿਹਾਸ ਕੀ ਹੈ। ਤੇ ਉਹ ਦੱਸਦੇ ਨੇ ਵੀ ਇੱਥੇ ਗੁਰਦੁਆਰਾ ਮੋਤੀ ਬਾਗ ਸਾਹਿਬ ਦੇ ਵਿੱਚ ਨਾ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਚਲਾਇਆ ਸੀ ਇੱਥੋਂ ਖੜ ਕੇ, ਤੇ ਗਿਆ ਕਿੱਥੇ ਸੀ? ਕਿਲੇ ਦੇ ਵਿੱਚ। ਫਿਰ ਜਾ ਕੇ ਕਿਲੇ ਦੀ ਦੂਰੀ ਵੇਖਿਓ, ਫਿਰ ਪਤਾ ਲੱਗੂ ਤੀਰ ਚਲਾਉਣ ਦਾ ਵੇਗ ਕਿੰਨਾ ਹੈ, ਕਿਵੇਂ ਤੇਜ਼ੀ ਨਾਲ ਤੀਰ ਜਾਂਦਾ ਸੀ। ਜਦੋਂ ਆਪਾਂ ਮਹਾਨ ਕੋਸ਼ ਪੜ੍ਹਦੇ ਹਾਂ ਨਾ, ਉਹਦੇ 'ਚ ਇੱਕ ਟਾਂਕ ਸ਼ਬਦ ਹੈ। ਭਾਈ ਕਾਹਨ ਸਿੰਘ ਨਾਭਾ ਜੀ ਨੇ ਮਹਾਨ ਕੋਸ਼ ਲਿਖਿਆ, ਉਹ 'ਚ ਟਾਂਕ ਸ਼ਬਦ ਪੜ੍ਹਿਓ, ਉੱਥੇ ਲਿਖਿਆ ਮਿਲਦਾ, ਕਹਿੰਦੇ ਜਦੋਂ ਤੀਰ ਨੂੰ, ਕਮਾਨ ਨੂੰ ਪੱਚੀ ਸ਼ੇਰ ਦੇ ਨਾਲ ਖਿੱਚਿਆ ਜਾਵੇ ਨਾ, ਪੱਚੀ ਸ਼ੇਰ ਜ਼ੋਰ ਦੇ ਨਾਲ, ਪੱਚੀ ਕਿੱਲੋ ਕਹਿ ਲਓ, ਪੱਚੀ ਕਿੱਲੋ ਜ਼ੋਰ ਦੇ ਨਾਲ ਖਿੱਚਿਆ ਜਾਵੇ, ਉਹ ਇੱਕ ਟਾਂਕ ਦਾ ਧਨੁੱਖ ਹੁੰਦਾ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਨੌ ਟਾਂਕੀ ਧਨੁੱਖ ਰੱਖਦੇ ਹੁੰਦੇ ਸੀ। ਹੁਣ ਨੌ ਨੂੰ ਪੱਚੀ ਨਾਲ ਗੁਣਾ ਕਰੋ, ਕਿੰਨਾ ਬਣਦਾ ਜੀ? ਨੌ ਨੂੰ ਪੱਚੀ ਨਾਲ ਗੁਣਾ ਕਰੀਏ ਦੋ ਸੌ ਪੱਚੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਤੀਰ ਚਲਾਉਂਦੇ ਸੀ ਨਾ, ਦੋ ਸੌ ਪੱਚੀ ਕਿੱਲੋ ਖਿੱਚ ਕੇ, ਇੰਨੇ ਜ਼ੋਰ ਨਾਲ ਖਿੱਚ ਕੇ ਉਹ ਤੀਰ ਛੱਡਿਆ ਜਾਂਦਾ ਸੀ। ਫਿਰ ਉਹ ਕਈਆਂ ਦੇ ਸੀਨੇ ਕਿਉਂ ਨਹੀਂ ਵਿੰਨੇਗਾ? ਤੇ ਜਿਹੜੇ ਗੁਰੂ ਜੀ ਦੇ ਸਿੰਘ ਸੂਰਮੇ ਨੇ, ਉਹਨਾਂ ਨੇ ਵੀ ਤਾਂ ਉਹ ਅਭਿਆਸ ਕੀਤਾ ਹੋਇਆ ਹੈ ਨਾ। ਜਿਵੇਂ ਤੀਰ ਚਲਾਏ, ਲਾਸ਼ਾਂ ਦੇ ਢੇਰ ਲੱਗਦੇ ਨੇ, ਫੌਜ ਦੁੱਗਣੀ ਦੂਰੀ ਤੇ ਪਿੱਛੇ ਜਾ ਕੇ ਸਾਹ ਲੈਂਦੀ ਆ। ਤੇ ਹੁਣ ਉਹ ਫੌਜ ਡਰੀ ਬੈਠੀ ਆ, ਘਬਰਾਈ ਬੈਠੀ ਆ।
ਨਾਹਰ ਖਾਂ ਆਉਂਦਾ ਹੋਰ ਫੌਜ ਲੈ ਕੇ। ਉਹ ਆ ਕੇ ਕਹਿੰਦਾ, ਮੋਰਚਾ ਫਤਿਹ ਹੋ ਗਿਆ, ਜਿੱਤ ਪ੍ਰਾਪਤ ਕਰ ਲਈ ਕੱਚੀ ਗੜ੍ਹੀ ਦੇ ਉੱਤੇ, ਕਿੰਨੇ ਕਿੰਨੇ ਅੰਦਰ? ਉਹ ਕਹਿੰਦੇ ਚਾਲੀ ਨੇ, ਹਜੇ ਜਿੱਤੇ ਨਹੀਂ ਗਏ, ਅਸੀਂ ਤਾਂ ਅੱਗੇ ਨਹੀਂ ਵੱਧ ਸਕੇ। ਨਾਹਰ ਖਾਂ ਕਹਿੰਦਾ, ਲੱਖ ਦੀ ਲਾਹਨਤ ਹੈ ਤੁਹਾਡੇ ਤੇ, ਤੁਹਾਡੇ ਤੋਂ ਹਜੇ ਚਾਲੀ ਨਹੀਂ ਫੜੇ ਗਏ, ਤੁਸੀਂ ਜਿੱਤ ਨਹੀਂ ਸਕੇ ਚਾਲੀਆਂ ਨੂੰ, ਤੁਸੀਂ ਵਧੋ ਅੱਗੇ, ਤੁਹਾਨੂੰ ਏਡੀਆਂ ਏਡੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਏਡੇ ਲਕਬ ਦਿੱਤੇ ਗਏ ਨੇ, ਵੱਡੇ ਵੱਡੇ ਜਰਨੈਲ ਕਹਾਉਂਦੇ ਹੋ। ਉਹ ਕਹਿੰਦੇ ਤੂੰ ਵੇਖ ਲੈ ਸਾਹਮਣੇ ਹੋ ਕੇ। ਜਦੋਂ ਨਾਹਰ ਖਾਂ ਨੇ ਵੇਖਿਆ ਲਾਸ਼ਾਂ ਦੇ ਢੇਰ ਲੱਗੇ, ਹੈਰਾਨ ਹੁੰਦਾ ਵੀ ਉਹਨਾਂ ਦਾ ਆਪਾਂ ਇੱਕ ਵੀ ਨਹੀਂ ਮਾਰ ਸਕੇ। ਆਪਾਂ ਸ਼ਹੀਦ ਕਹਿੰਦੇ ਪਰ ਉਹ ਉਦਾਂ ਹੀ ਬੋਲਦੇ ਨੇ। ਕਹਿੰਦੇ ਇਹਨਾਂ ਦਾ ਆਪਾਂ ਇੱਕ ਵੀ ਨਹੀਂ ਖਤਮ ਕਰ ਸਕੇ, ਆਪਣੇ ਇੰਨੇ ਮਾਰੇ ਗਏ। ਮੂਹਰਲੇ ਡਰੇ ਬੈਠੇ ਨੇ। ਵਜ਼ੀਰ ਖਾਨ ਨੂੰ ਕਹਿੰਦੇ ਵੀ ਜਿਹੜਾ ਵਿਚਕਾਰ ਨੇ ਨਾ ਉਹਨਾਂ ਨੂੰ ਅੱਗੇ ਕਰੋ, ਮੂਹਰਲਿਆਂ ਨੇ ਨਹੀਂ ਜਾਣਾ ਹੁਣ ਅੱਗੇ, ਜਿਹੜੇ ਵਿਚਕਾਰ ਸੀਗੇ ਵਿਚਕਾਰਲੀ ਫੌਜ ਉਹ ਅੱਗੇ ਕੀਤੀ ਜਾਂਦੀ ਆ। ਹੁਣ ਉਸ ਫੌਜ ਨੂੰ ਤੋਰਿਆ ਜਾਂਦਾ ਵੀ ਅੱਗੇ ਵਧੋ, ਆਪਾਂ ਤੇ ਕੰਧਾਂ ਹੀ ਟੱਪ ਜਾਣੀਆਂ ਨੇ ਕੱਚੀ ਗੜ੍ਹੀ ਦੀਆਂ। ਜਦੋਂ ਅੱਗੇ ਵਧਦੇ ਆ, ਨਾਹਰ ਖਾਂ ਕਹਿੰਦੇ ਮੈਂ ਵੀ ਨਾਲ ਚੱਲਦਾ। ਨਾਹਰ ਖਾਂ ਤੁਰਿਆ, ਗਨੀ ਖਾਂ ਕਹਿੰਦੇ ਕਿਤੇ ਮੈਂ ਨਾ ਰਹਿ ਜਾਂ, ਮੇਰਾ ਨਾਮ ਰਹੀ ਨਾ ਜਾਵੇ, ਮੈਂ ਇਨਾਮ ਤੋਂ ਨਾ ਰਹਿ ਜਾਂ। ਇਹ ਕਹਿੰਦਾ ਮੈਂ ਵੀ ਨਾਲ ਚੱਲਦਾ। ਮਹਿਮੂਦ ਅਲੀ ਨੇ ਵੇਖਿਆ ਵੀ ਦੋ ਜਰਨੈਲ ਚੱਲੇ ਨੇ, ਇਹ ਕਹਿੰਦਾ ਮੈਂ ਵੀ ਜਾਣਾ। ਫੌਜ ਨੂੰ ਚਾਅ ਚੜ੍ਹ ਗਿਆ ਵੀ ਸਾਡੇ ਤਾਂ ਜਰਨੈਲ ਸਾਡੇ ਆਗੂ ਨਾਲ ਜਾ ਰਹੇ ਨੇ, ਹੁਣ ਸਾਨੂੰ ਕੀ ਹੋਣਾ। ਜਿਵੇਂ ਗੜ੍ਹੀ ਦੇ ਕੋਲ ਆਏ, ਇਤਿਹਾਸ ਦੱਸਦਾ ਨਾਹਰ ਖਾਂ ਨੇ ਨਾ ਗੜ੍ਹੀ ਦੇ ਪਿੱਛੋਂ ਦੀ ਪੌੜੀ ਲਾ ਲਈ, ਪੌੜੀ ਲਾਈ ਤੇ ਚੜ੍ਹਨ ਲੱਗਿਆ ਪੌੜੀ ਤੇ। ਪਹਿਲਾਂ ਨਾਹਰ ਖਾਂ ਚੜ੍ਹਿਆ, ਇਹਦੇ ਪਿੱਛੇ ਹੀ ਗਨੀ ਖਾਂ ਚੜ੍ਹ ਗਿਆ, ਮੈਂ ਵੀ ਛੇਤੀ ਛਾਲ ਮਾਰਾਂ ਅੰਦਰ। ਮਹਿਮੂਦ ਅਲੀ ਨੇ ਪੌੜੀ ਨੂੰ ਹੱਥ ਪਾਏ ਵੀ ਜਿਵੇਂ ਗਨੀ ਖਾਂ ਉੱਪਰ ਹੋਏਗਾ ਮੈਂ ਵੀ ਚੜ੍ਹ ਜਾਣਾ। ਜਿਵੇਂ ਨਾਹਰ ਖਾਂ ਉੱਪਰ ਪਹੁੰਚਿਆ ਨਾ, ਇਤਿਹਾਸ ਵਿੱਚ ਲਿਖਿਆ ਮਿਲਦਾ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਦਾ ਮੁਸਕਰਾਉਂਦਾ ਹੋਇਆ ਚਿਹਰਾ ਨਜ਼ਰ ਆਇਆ। anandpur sahib ਛੱਡ ਕੇ ਆਏ ਨੇ, ਛੋਟੇ ਪੁੱਤਰਾਂ ਦਾ ਪਤਾ ਨਹੀਂ ਕਿੱਥੇ ਚਲੇ ਗਏ, ਫਿਰ ਵੀ ਲਿਖਿਆ ਮਿਲਦਾ ਗੁਰੂ ਜੀ ਹੱਸ ਕੇ ਮਿਲਦੇ ਨੇ ਨਾਹਰ ਖਾਂ ਨੂੰ, ਮੁਸਕਰਾਉਂਦਾ ਚਿਹਰਾ ਸਤਿਗੁਰੂ ਜੀ ਦਾ ਨਜ਼ਰ ਆਉਂਦਾ। ਜਿਵੇਂ ਉੱਪਰ ਨੂੰ ਵਧਣ ਲੱਗਦਾ ਸਤਿਗੁਰੂ ਜੀ ਕੰਨ ਤੱਕ ਖਿੱਚ ਕੇ ਤੀਰ, ਇੱਕ ਤੀਰ ਨਾਹਰ ਖਾਂ ਨੂੰ ਬਖਸ਼ ਦਿੰਦੇ ਨੇ, ਉਹਦੇ ਮੱਥੇ ਵਿੱਚੋਂ ਦੀ ਕੱਢ ਦਿੰਦੇ ਨੇ।
ਉਹ ਧੜੰਮ ਕਰਕੇ ਜ਼ਮੀਨ ਤੇ ਡਿੱਗਦਾ ਹੈ। ਇੱਕ ਤੀਰ ਗਨੀ ਖਾਂ ਨੂੰ ਬਖਸ਼ਿਆ ਗੁਰੂ ਜੀ ਨੇ, ਗਨੀ ਖਾਂ ਜ਼ਮੀਨ ਤੇ ਡਿੱਗਦਾ। ਮਹਿਮੂਦ ਅਲੀ ਵੇਖਦਾ, ਪਹਿਲਾਂ ਇੱਕ ਆਇਆ ਫਿਰ ਦੂਜਾ ਆਇਆ, ਹੁਣ ਮੇਰੀ ਵਾਰੀ ਆ। ਉਸੇ ਸਮੇਂ ਕੰਧ ਦੇ ਨਾਲ ਲੱਗਦਾ ਤੇ ਕੰਧ ਦੇ ਨਾਲ ਨਾਲ ਦੀ ਹੋ ਕੇ ਭੱਜ ਜਾਂਦਾ ਤੇ ਫੌਜ ਨੂੰ ਇਸ਼ਾਰਾ ਕਰਦਾ, ਪਿੱਛੇ ਹਟ ਜਾਓ, ਇੱਥੇ ਤਾਂ ਆਪਣੇ ਆਗੂ ਵੀ ਮਾਰੇ ਗਏ ਨੇ। ਫੌਜ ਨੂੰ ਭੱਜਣਾ ਪੈ ਜਾਂਦੀ ਹੈ। ਅਸੀਂ ਕਿਹਦੇ ਵਿਚਾਰੇ, ਇੱਥੇ ਨਾਹਰ ਖਾਂ ਮਾਰਿਆ ਗਿਆ, ਇੱਥੇ ਗਨੀ ਖਾਂ ਮਾਰਿਆ ਗਿਆ। ਫੌਜ ਡਰਦੀ ਫਿਰ ਪਿੱਛੇ ਨੂੰ ਭੱਜ ਜਾਂਦੀ ਆ। ਵਜ਼ੀਰ ਖਾਂ ਕਹਿੰਦਾ, ਆਪਾਂ ਕੰਧਾਂ ਟੱਪਣੀਆਂ ਕਾਹਨੂੰ ਨੇ? ਨਾਹਰ ਖਾਂ ਹੁਣੀ ਤਾਂ ਗਲਤੀ ਕਰ ਗਏ, ਉਹਨਾਂ ਨੇ ਤਾਂ ਗਲਤੀ ਕਰ ਦਿੱਤੀ, ਕੰਧਾਂ ਟੱਪਣ ਦੀ ਲੋੜ ਨਹੀਂ, ਦਰਵਾਜ਼ਾ ਹੀ ਤੋੜ ਦਿਓ। ਜਾਓ ਤੁਸੀਂ ਅੱਗੇ ਵਧੋ, ਸਿੱਧਾ ਦਰਵਾਜ਼ੇ 'ਚ ਟੱਕਰ ਮਾਰੋ, ਦਰਵਾਜ਼ੇ ਨੂੰ ਤੋੜੋ। ਤੇ ਇਧਰਲੇ ਪਾਸੇ ਗੜ੍ਹੀ ਦੇ ਅੰਦਰ ਕੀ ਹੋ ਰਿਹਾ ਹੈ? ਪੰਜ ਪਿਆਰਿਆਂ ਦੇ ਵਿੱਚੋਂ ਇੱਕ ਭਾਈ ਹਿੰਮਤ ਸਿੰਘ ਜੀ, ਇਹ ਪੰਜ ਪਿਆਰਿਆਂ ਵਿੱਚੋਂ ਇੱਕ ਨੇ, ਗੁਰੂ ਜੀ ਦੇ ਕੋਲ ਆਉਂਦੇ ਨੇ। ਕੱਲਾ ਨਾਮ ਹੀ ਹਿੰਮਤ ਸਿੰਘ ਨਹੀਂ, ਹਿੰਮਤ ਵੀ ਅਪਾਰ ਦੀ ਏ। ਆਪਾਂ ਕਈ ਵਾਰ ਆਪਣੇ ਨਾਮ ਤੇ ਰੱਖ ਲੈਂਦੇ ਆ, ਪਰ ਨਾਮਾਂ ਨੂੰ ਸਫਲਾ ਕੋਈ ਕੋਈ ਕਰਦਾ ਹੈ। ਨਾਮ ਰੱਖਿਆ ਹੁੰਦਾ ਗੁਰਸਾਂਝ, ਪਰ ਗੁਰੂ ਜੀ ਨਾਲ ਸਾਂਝ ਕਿਸੇ ਬਿਰਲੇ ਦੀ ਹੁੰਦੀ ਆ। ਨਾਮ ਹੁੰਦਾ ਗੁਰਪ੍ਰੀਤ, ਪਰ ਪ੍ਰੀਤ ਕਿਸੇ ਬਿਰਲੇ ਦੀ ਹੁੰਦੀ ਆ। ਜਿਸ ਸਮੇਂ ਭਾਈ ਹਿੰਮਤ ਸਿੰਘ ਜੀ ਗੁਰੂ ਜੀ ਕੋਲ ਆਉਂਦੇ ਆ ਨਾ, ਨਾਮ ਹੈ ਹਿੰਮਤ ਸਿੰਘ, ਹਿੰਮਤ ਕਿੰਨੀ ਆ? ਆ ਕੇ ਕਹਿੰਦੇ ਨੇ, ਗੁਰੂ ਜੀ ਜਿਸ ਹਿਰਦੇ ਦੇ ਵਿੱਚ ਗੁਰੂ ਜੀ ਦਾ ਵਾਸਾ ਹੋ ਜਾਵੇ ਨਾ, ਉਹ ਹਿਰਦਾ ਪਵਿੱਤਰ ਹੋ ਜਾਂਦਾ ਹੈ। ਤੇ ਜਿਸ ਥਾਂ ਤੇ ਗੁਰੂ ਜੀ ਦਾ ਵਾਸਾ ਹੋ ਜਾਵੇ, ਉਹ ਥਾਂ ਵੀ ਤੇ ਪਵਿੱਤਰ ਹੋ ਜਾਂਦੀ ਹੈ ਨਾ। ਹੁਣ ਕੱਚੀ ਗੜ੍ਹੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਆਏ ਨੇ, ਕੱਚੀ ਗੜ੍ਹੀ ਵੀ ਤਾਂ ਪਵਿੱਤਰ ਹੋ ਗਈ। ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਆਓ ਪੜ੍ਹ ਲਈਏ। ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ। ਪੂਜਾ ਆਸਣ ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ। ਉਹ ਥਾਂ ਸਤਿਕਾਰਯੋਗ ਹੈ, ਪੂਜਣ ਯੋਗ ਹੈ, ਜਿੱਥੇ ਗੁਰੂ ਜੀ ਦਾ ਵਾਸਾ ਹੋਵੇ।